ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੀ ਸਰਕਾਰ ਆਪਣੇ ਦੇਸ਼ 'ਚ ਵਿਦੇਸ਼ੀ ਮਜ਼ਦੂਰਾਂ ਨੂੰ ਘਟਾਉਣ ਦੀ ਤਿਆਰੀ ਕਰ ਰਹੀ ਹੈ। ਇਸ ਕਾਰਨ ਉਹਨਾਂ ਨੇ ਹਾਲ ਹੀ 'ਚ ਇਮੀਗ੍ਰੇਸ਼ਨ ਸਿਸਟਮ ਨੂੰ ਵੱਡੀਆਂ ਤਬਦੀਲੀਆਂ ਕੀਤੀਆਂ ਨੇ। ਇਹਨਾਂ ਤਬਦੀਲੀਆਂ ਦਾ ਉਦੇਸ਼ ਇਮੀਗ੍ਰੇਸ਼ਨ ਘਟਾਉਣਾ, ਹੁਨਰਮੰਦ ਕਾਮਿਆਂ ਨੂੰ ਵਧਾਉਣਾ ਤੇ ਵਰਕ ਵੀਜ਼ਾ ਨੂੰ ਸਖਤ ਕਰਦਿਆਂ ਵਿਦੇਸ਼ੀ ਮਜ਼ਦੂਰਾਂ ਤੇ ਨਿਰਭਰਤਾ ਨੂੰ ਘੱਟ ਕਰਨਾ ਹੈ। ਰਿਪੋਰਟ ਦੇ ਅਨੁਸਾਰ ਨਵੇਂ ਇਮੀਗ੍ਰੇਸ਼ਨ ਨਿਯਮਾਂ ਦਾ ਪਹਿਲਾ ਸੈੱਟ ਬ੍ਰਿਟਿਸ਼ ਸੰਸਦ ਦੇ ਹੇਠਲੇ ਸਦਨ 'ਚ ਪੇਸ਼ ਕੀਤਾ ਗਿਆ। ਇਮੀਗ੍ਰੇਸ਼ਨ ਸਿਸਟਮ ਦੇ ਇਹ ਨਵੇਂ ਨਿਯਮ ਇਸ ਸਾਲ ਬਾਈ ਜੁਲਾਈ ਤੋਂ ਲਾਗੂ ਹੋਣਗੇ। ਰਿਪੋਰਟ 'ਚ ਕਿਹਾ ਗਿਆ ਕਿ ਵਾਈਟ ਪੇਪਰ 'ਚ ਸਿਫਾਰਸ਼ਾਂ ਬਾਰੇ ਨਵੇਂ ਨਿਯਮਾਂ ਨੂੰ ਇਸ ਸਾਲ ਦੇ ਅੰਤ ਤੱਕ ਲਾਗੂ ਕੀਤਾ ਜਾਣਾ ਹੈ। ਇਸ ਦੇ ਤਹਿਤ ਬ੍ਰਿਟੇਨ ਦੇ ਇਮੀਗ੍ਰੇਸ਼ਨ ਸਿਸਟਮ 'ਚ ਨਵੇਂ ਨਿਯਮਾਂ 'ਚ ਹੁਨਰਮੰਦ ਵਰਕਰ ਵੀਜ਼ਾ ਰੂਟ ਦੇ ਤਹਿਤ ਯੋਗਤਾ ਤੋਂ ਸੌ ਤੋਂ ਵੱਧ ਕਾਰੋਬਾਰਾਂ ਨੂੰ ਹਟਾ ਦਿੱਤਾ ਜਾਵੇਗਾ। ਹੁਨਰ ਪੱਧਰ ਅਤੇ ਤਨਖਾਹ ਦੀਆਂ ਜ਼ਰੂਰਤਾਂ ਨੂੰ ਵਧਾਇਆ ਜਾਵੇਗਾ ਤੇ ਵਿਦੇਸ਼ੀ ਸਮਾਜਿਕ ਦੇਖਭਾਲ ਕਰਮਚਾਰੀਆਂ ਲਈ ਵੀਜ਼ਾ ਰੂਟ ਬੰਦ ਕਰ ਦਿੱਤੇ ਜਾਣਗੇ। ਵੀਜ਼ਾ ਬਿਨੈਕਾਰਾਂ ਲਈ ਅੰਗਰੇਜ਼ੀ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਵੀ ਸਖਤ ਕੀਤਾ ਜਾਵੇਗਾ। ਬ੍ਰਿਟਿਸ਼ ਗ੍ਰਹਿ ਸਕੱਤਰ ਯਵੇਟ ਕੂਪਰ ਦੇ ਹਵਾਲੇ ਨਾਲ ਰਿਪੋਰਟ 'ਚ ਕਿਹਾ ਗਿਆ ਕਿ ਨਵੇਂ ਨਿਯਮਾਂ 'ਚ ਸਾਡੀ ਸਰਕਾਰ ਦੀ ਕੋਸ਼ਿਸ਼ ਸਥਾਨਕ ਲੋਕਾਂ ਨੂੰ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨਾ ਹੈ। ਬਦਲਾਅ ਦੀਆਂ ਚਾਰ ਸਭ ਤੋਂ ਮੁੱਖ ਗੱਲਾਂ 'ਚੋਂ ਪਹਿਲਾ, ਹੁਨਰਮੰਦ ਵਰਕਰਾਂ ਵੀਜ਼ਾ ਸੂਚੀ 'ਚ ਇੱਕ ਸੌ ਗਿਆਰਾਂ ਕਿੱਤਿਆਂ ਨੂੰ ਹਟਾਉਣਾ, ਦੂਜਾ, ਦੇਖਭਾਲ ਕਰਮਚਾਰੀਆਂ ਲਈ ਵਿਦੇਸ਼ੀ ਭਰਤੀ ਨੂੰ ਖਤਮ ਕਰਨਾ, ਤੀਜਾ, ਸਖਤ ਸ਼ਰਤਾਂ ਨਾਲ ਹੇਠਲੇ ਡਿਗਰੀ ਪੱਧਰ ਦੇ ਕੰਮ ਨੂੰ ਸੀਮਿਤ ਕਰਨਾ ਤੇ ਚੌਥਾ, ਇਮੀਗ੍ਰੇਸ਼ਨ ਸਲਾਹਕਾਰ ਕਮੇਟੀ ਦੀਆਂ ਭੂਮਿਕਾਵਾਂ, ਤਨਖਾਹਾਂ ਤੇ ਲਾਭਾਂ ਦੀ ਸਮੀਖਿਆ ਦਾ ਹੁਕਮ ਦੇਣਾ। ਸਰਕਾਰ ਦਾ ਕਹਿਣਾ ਹੈ ਕਿ ਇਹ ਬਦਲਾਅ ਇਮੀਗ੍ਰੇਸ਼ਨ ਸਿਸਟਮ ਤੇ ਕੰਟਰੋਲ ਵਧਾਉਣਾ ਅਤੇ ਘਰੇਲੂ ਵਿਕਾਸ ਨੂੰ ਤਰਜੀਹ ਦੇਣ ਲਈ ਨੇ। ਬ੍ਰਿਟੇਨ 'ਚ ਭਾਰਤੀ ਵੱਡੀ ਗਿਣਤੀ ਵਿੱਚ ਰਹਿੰਦੇ ਨੇ ਅਤੇ ਕੰਮ ਲਈ ਵੀ ਜਾਂਦੇ ਨੇ। ਅਜਿਹੀ ਸਥਿਤੀ 'ਚ ਇਹ ਫੈਸਲਾ ਭਾਰਤੀਆਂ ਲਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਯਵੇਟ ਕੂਪਰ ਨੇ ਕਿਹਾ ਕਿ ਅਸੀਂ ਸਹੀ ਕੰਟਰੋਲ ਅਤੇ ਵਿਵਸਥਾ ਨੂੰ ਬਹਾਲ ਕਰਨ ਲਈ ਆਪਣੇ ਇਮੀਗ੍ਰੇਸ਼ਨ ਸਿਸਟਮ 'ਚ ਵੱਡੇ ਬਦਲਾਅ ਕਰ ਰਹੇ ਹਾਂ। ਕੂਪਰ ਨੇ ਕਿਹਾ ਕਿ ਵੱਡੇ ਬਦਲਾਅ ਕਰਨ ਦਾ ਕਾਰਨ ਪਿਛਲੀ ਸਰਕਾਰ ਦੀਆਂ ਨੀਤੀਆਂ ਨੇ। ਬ੍ਰਿਟੇਨ ਦੀ ਪਿਛਲੀ ਸਰਕਾਰ ਨੇ ਇਮੀਗ੍ਰੇਸ਼ਨ ਵਿੱਚ ਚਾਰ ਗੁਣਾ ਵਾਧਾ ਕੀਤਾ ਸੀ, ਜਿਸ ਨਾਲ ਸਿਸਟਮ ਪਟੜੀ ਤੋਂ ਉਤਰ ਗਿਆ। ਅਜਿਹੀ ਸਥਿਤੀ ਵਿੱਚ ਕੀਰ ਸਟਾਰਮਰ ਦੀ ਸਰਕਾਰ ਇਸ ਵਿੱਚ ਬਦਲਾਅ ਕਰ ਰਹੀ ਹੈ ਤਾਂ ਜੋ ਇਸ ਸਿਸਟਮ ਤੇ ਦੁਬਾਰਾ ਕੰਟਰੋਲ ਸਥਾਪਿਤ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਜਲਦੀ ਇਸ ਦਿਸ਼ਾ ਵਿੱਚ ਹੋਰ ਕਦਮ ਚੁੱਕੇ ਜਾਣਗੇ।